ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ। ਅੱਜ ਦੀ ਵੀਡੀਓ ਆਪਾਂ ਕੋਈ ਬਲੌਗ ਨਹੀਂ ਪਾਉਣ ਲੱਗੇ। ਅੱਜ ਦੀ ਵੀਡੀਓ ਕੁਛ ਦੁਖਦਾਈ ਆ, ਕਿਉਂਕਿ ਆਪਾਂ ਤੁਹਾਨੂੰ ਅੱਜ ਦੱਸਣਾ ਚਾਹੁੰਦੇ ਆ ਵੀ ਤੁਹਾਨੂੰ ਪਤਾ ਹੀ ਆ ਵੀ ਕਿਸੇ ਧਰਮ ਦਾ ਕੋਈ ਵੀ ਲੋਕ, ਮਤਲਬ ਹਿੰਦੂ, ਮੁਸਲਮ, ਸਿੱਖ, ਕਿਸੇ ਵੀ ਧਰਮ ਦਾ ਕੋਈ ਹੋਵੇ, ਪਰ ਜਿਹੜੀ ਇੱਕ ਮਾਂ ਹੁੰਦੀ ਆ, ਉਹ ਮਾਂ ਦਾ ਹੀ ਕਿਰਦਾਰ ਨਿਭਾਉਂਦੇ ਆ। ਤੇ ਅੱਜ ਬਹੁਤ ਦੁਖਦਾਈ ਖਬਰ ਆ ਵੀ ਸਾਡੇ ਪਿੰਡ ਜਿੱਦਾਂ ਪਰਦੇਸੀ ਵੀਰ ਆਏ ਸੀਗੇ ਰਹਿਣ, ਤੇ ਸਾਡੇ ਗੁਰਦੁਆਰੇ ਬਾਬਾ ਕਾਹਨ ਦਾਸ ਮੂਹਰੇ ਉਹ ਸਬਜ਼ੀ ਦੀ ਰੇਹੜੀ ਲਾਉਂਦੇ ਆ, ਫਲ ਫਰੂਟ ਦੀ। ਤੇ ਉਹਨਾਂ ਦੇ ਦੋ ਬੱਚੇ ਆ, ਜਿਨ੍ਹਾਂ ਦੇ ਵਿੱਚੋਂ ਇੱਕ 10 ਸਾਲ ਦਾ ਬੱਚਾ ਸੀਗਾ ਤੇ ਇੱਕ 6-7 ਸਾਲ ਦਾ ਬੱਚਾ ਸੀ। ਤੇ ਅੱਜ 4 ਦਿਨ ਹੋ ਗਏ, ਉਹਨਾਂ ਦੇ ਵਿੱਚ ਜਿਹੜਾ 10 ਸਾਲ ਦਾ ਬੱਚਾ ਸੀ, ਜਿਹਦਾ ਨਾਂ ਨੀਰਜ ਸੀਗਾ ਨਾ ਜੀ, ਨੀਰਜ ਸੀਗਾ, ਤੇ ਉਹ ਗੁੰਮ ਹੋ ਗਿਆ ਆ। ਇਹਨਾਂ ਨੇ ਪੁਲਿਸ ਦੇ ਵੀ ਰਿਪੋਰਟ ਦਿੱਤੀ ਆ, ਜਿੱਦਾਂ ਚਲੋ ਲਾ ਲਓ, ਮੈਨੂੰ ਨਹੀਂ ਪਤਾ ਵੀ ਉੱਥੇ ਵੀ ਉਹ ਆਪਣੀ ਕੋਈ ਕਾਰਵਾਈ ਕਰਦੇ ਹੋਣਗੇ। ਤੇ ਪਿੰਡ ਦੇ ਮੋਹਤਬਰ ਬੰਦਿਆਂ ਤੋਂ ਵੀ ਗਏ ਆ, ਉਹਨਾਂ ਨੇ ਵੀ ਇਹਨਾਂ ਨੂੰ ਸੋਲੂਸ਼ਨ ਦੱਸਿਆ ਵੀ ਕਿੱਥੇ ਜਾਓ, ਜਾਂ ਤੁਸੀਂ ਸਦਰ ਜਾਓ ਜਾਂ ਹੋਰ ਕਿਤੇ ਜਾਓ। ਜਿੱਦਾਂ ਜਿੱਦਾਂ ਜਿਹਨੂੰ ਨੌਲੇਜ ਆ, ਉਸ ਹਿਸਾਬ ਨਾਲ ਸਾਰਿਆਂ ਨੇ ਗੱਲ ਕੀਤੀ। ਗੱਲ ਹੁਣ ਆਪਾਂ ਇਹ ਕਰਦੇ ਹਾਂ, ਕਿਉਂਕਿ ਗਰੀਬੀ ਤੇ ਇੱਥੇ ਆ ਜਾਂਦੀ ਗੱਲ, ਗਰੀਬ ਤੇ ਅਮੀਰ। ਜੇ ਇਹ ਬੱਚਾ ਕਿਸੇ ਕਰੋੜਪਤੀ ਜਾਂ ਵੱਡੇ ਤਕੜੇ ਬੰਦੇ ਦਾ ਗਵਾਚਾ ਹੁੰਦਾ ਤਾਂ ਅੱਜ ਸਾਰਿਆਂ ਨੇ ਪੂਰੀ ਭੱਜ ਨੱਠ ਕਰਨੀ ਸੀਗੀ। ਤੇ ਅੱਜ ਇੱਕ ਗਰੀਬ ਪਰਿਵਾਰ ਦਾ ਬੱਚਾ, ਕਿਉਂਕਿ ਮਾਂ ਨੂੰ ਉਹ 3-4 ਦਿਨ ਹੋ ਗਏ ਆ ਭੱਜੇ ਫਿਰਦੇ ਆ। ਆਹ ਉਹਨਾਂ ਦਾ ਡੈਡੀ ਆ ਮੁੰਡੇ ਦਾ, ਇਹ ਉਹਨਾਂ ਦੀ ਮਾਂ ਆ। ਜਿੱਦਾਂ ਮਤਲਬ ਲਾ ਲਓ ਇੱਕ ਰੇਹੜੀ ਤੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਤੇ ਹੁਣ ਜਦੋਂ ਬੱਚਾ ਇਹਨਾਂ ਦਾ ਗੁੰਮ ਹੋ ਗਿਆ, ਰਾਤ ਦਿਨ ਭੱਜੇ ਫਿਰਦੇ ਆ, ਪਰ 4 ਦਿਨ ਹੋ ਗਏ ਬੱਚੇ ਦਾ ਕਿਤੇ ਪਤਾ ਨਹੀਂ ਲੱਗਾ। ਅਸੀਂ ਬੱਚੇ ਦੀ ਨਾਲ ਫੋਟੋ ਵੀ ਇਹਦੇ ਵਿੱਚ ਜ਼ਰੂਰ ਤੁਹਾਨੂੰ ਲਾਵਾਂਗੇ ਤੇ ਉਹਦਾ ਨਾਂ ਵੀ ਨੀਰਜ ਵਾ। ਜੇ ਹੋਰ ਵੀ ਕਿਸੇ ਵੀਰ ਨੂੰ ਪਿੰਡ ਦੇ ਵਿੱਚ 10 ਕੁ ਸਾਲਾਂ ਦਾ ਬੱਚਾ ਕੋਈ ਅਣਜਾਣ ਮਿਲਦਾ ਜਾਂ ਕੋਈ ਇੱਦਾਂ ਨਹੀਂ ਬੋਲ, ਕਈ ਵੇਲੇ ਬੱਚਾ ਦੂਰ ਚਲ ਜਾਂਦਾ ਜਾਂ ਕਿੱਦਾਂ ਹੋ ਜਾਂਦਾ, ਬੱਚੇ ਤੋਂ ਨਾਂ ਹੀ ਨਹੀਂ ਦੱਸ ਹੁੰਦਾ ਵੀ ਮੈਂ ਕਿੱਥੇ ਦਾ ਰਹਿਣ ਵਾਲਾ, ਕਿਉਂਕਿ ਇਹਨਾਂ ਨੂੰ ਅਜੇ ਮੈਨੂੰ ਲੱਗਦਾ ਸਾਲ ਕੁ ਹੋਇਆ ਇੱਥੇ ਆਇਆਂ ਨੂੰ। ਇੱਥੇ 8 ਮਹੀਨੇ ਹੋਏ ਆ।
8 ਮਹੀਨੇ ਹੋ ਗਏ।
ਮੇਰੇ ਖਿਆਲ ਨਾਲ ਉਹ ਪੂਰੀ ਪੰਜਾਬੀ ਵੀ ਨਹੀਂ ਸਮਝਦਾ ਹੋਣਾ, ਪੰਜਾਬੀ ਪੂਰੀ ਨਹੀਂ ਸਮਝਦਾ, ਇਸ ਕਰਕੇ ਕਈ ਵੇਲੇ ਆਪਣਾ ਐਡਰੈਸ ਹੀ ਨਹੀਂ ਦੱਸ ਹੁੰਦਾ ਜਾਂ ਕਿੱਦਾਂ ਨਹੀਂ ਹੁੰਦਾ। ਤੇ ਤੁਸੀਂ ਮੇਰੇ ਵਾਲੇ ਨੰਬਰ ਤੇ 8437913473 ਤੇ ਜ਼ਰੂਰ ਫੋਨ ਕਰਕੇ ਦੱਸ ਸਕਦੇ ਆ, ਜਿਹੜੀ ਵੀ ਆਹ ਮੁੰਡੇ ਦੀ ਆਪਾਂ ਫੋਟੋ ਲਾਈ ਆ, ਜੇ ਤੁਹਾਨੂੰ ਕਿਤੇ ਇਹ ਮਿਲਦਾ। ਮੈਂ ਇਹ ਚਾਹੁੰਦਾ ਵੀ ਜਿੱਦਾਂ ਕਿਸੇ ਤਕੜੇ ਬੰਦੇ ਤੇ ਬੱਚਾ ਲੱਭਣ ਲਈ ਪੈਰਵਾਈ ਹੁੰਦੀ ਆ, ਜੇ ਅੱਜ ਮਾਤੜ ਆ ਜਾਂ ਲਾ ਲਓ ਪਰਦੇਸੀ ਬਾਬੂ ਆ, ਕਿਤੇ ਮਾਂ ਤਾਂ ਮਾਂ ਹੀ ਹੁੰਦੀ ਆ, ਕਿਉਂਕਿ ਮਾਂ ਨੂੰ ਜਦੋਂ ਕਿਸੇ ਦਾ ਬੱਚਾ 10 ਸਾਲਾਂ ਦਾ ਗਾਇਬ ਹੋ ਜਾਂਦਾ, ਉਹ ਆਪਣੇ ਪਰਿਵਾਰ ਨੂੰ ਪਤਾ ਹੁੰਦਾ ਨਾ। ਆਪਣਾ 10 ਮਿੰਟ, ਅੱਧਾ ਘੰਟਾ, ਘੰਟਾ ਬੱਚਾ ਘਰੋਂ ਘਰ ਨਾ ਆਵੇ, ਤਾਂ ਆਪਾਂ ਨੂੰ ਕਿੰਨਾ, ਮਤਲਬ ਆਪਾਂ ਭੱਜ ਨੱਠ ਕਰਦੇ ਹਾਂ ਵੀ ਸਾਡਾ ਨਿਆਣਾ ਘਰੇ ਨਹੀਂ ਆਇਆ। ਅੱਜ 4 ਦਿਨ ਹੋ ਗਏ ਆ, ਨਾ ਉਹਨਾਂ ਨੇ ਸੌਂ ਕੇ ਦੇਖਿਆ, ਰਾਤ ਦਿਨ ਭੱਜੇ ਫਿਰਦੇ ਆ, ਕੋਈ ਕੈਮਰਾ ਨਹੀਂ ਛੱਡਿਆ ਕਈਆਂ ਕੈਮਰਿਆਂ ਦੇ ਵਿੱਚ।
ਉਹ ਕੱਲਾ ਜਾਂਦਾ ਦੀਂਹਦਾ ਆ, ਇਹ ਵੀ ਨਹੀਂ ਵੀ ਉਹਨੂੰ ਕਿਸੇ ਨੇ ਚੱਕਿਆ ਆ, ਕੱਲਾ ਜਾਂਦਾ ਦੀਂਹਦਾ। ਹੁਣ ਗਾਂਹ ਜਿੱਥੇ ਤਾਈਂ ਕੈਮਰੇ ਦੀ ਪਹੁੰਚ ਆ, ਕੈਮਰੇ ਕੂਮਰੇ ਲੱਗੇ ਸਾਰੇ ਚੈੱਕ ਕਰਾਏ, ਪਰ ਗਾਂਹ ਉਹਨਾਂ ਕੀ ਬੀਤਦੀ ਆ ਉਹ ਤਾਂ ਰੱਬ ਜਾਣਦਾ। ਮੇਰੀ ਹੱਥ ਜੋੜ ਕੇ ਸਾਰੇ ਵੀਰਾਂ ਭੈਣਾਂ ਨੂੰ ਇਹ ਬੇਨਤੀ ਆ ਵੀ ਜੇ ਤੁਹਾਨੂੰ ਇਹ ਬੱਚਾ ਕਿਤੇ ਵੀ ਲੱਭਦਾ ਤੇ ਇਸ ਮਾਂ ਪਿਓ ਦੀ ਜ਼ਰੂਰ ਹੈਲਪ ਕਰਿਓ। ਤੇ ਇਸ ਵੀਡੀਓ ਨੂੰ ਮੈਂ ਲਾਈਕ ਲੂਈਕ ਨਾ ਕੁਛ ਨਾ ਕਰਿਓ, ਸਿਰਫ ਤੁਸੀਂ ਇਹ ਵੀਡੀਓ ਸ਼ੇਅਰ ਕਰਨੀ ਹੈ। ਜਿਹੜੇ ਆਪਣੇ ਵੀਰ ਪਰਿਵਾਰ ਨੂੰ ਪਿਆਰ ਕਰਦੇ ਆ, ਉਹਨੂੰ ਸ਼ੇਅਰ ਕਰਨੀ ਆ ਵੀ ਇਹ ਵੱਧ ਤੋਂ ਵੱਧ ਵੀਡੀਓ ਲੋਕਾਂ ਤਾਈਂ ਜਾਵੇ, ਤਾਂ ਜੋ ਇਹਨਾਂ ਦਾ ਬੱਚਾ ਛੇਤੀ ਤੋਂ ਛੇਤੀ ਆਪਣੀ ਮਾਂ ਨੂੰ, ਆਪਣੇ ਪਿਓ ਨੂੰ ਮਿਲ ਸਕੇ। ਤੇ ਜੇ ਬੱਚਾ ਇਹਨਾਂ ਦੀ ਮਾਂ ਪਿਓ ਨੂੰ ਮਿਲ ਗਿਆ ਤਾਂ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰੂੰਗਾ। ਤੇ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਰਹੋ। ਵੀ ਕੋਸ਼ਿਸ਼ ਕਰਿਓ ਵੀ ਵੱਧ ਤੋਂ ਵੱਧ, ਇੱਕੋ ਹੀ ਗੱਲ ਮੈਂ ਕਹਿੰਦਾ, ਸ਼ੇਅਰ ਵੀਡੀਓ ਕਰ ਦਿਓ ਜਿੰਨੀ ਵੀ ਹੋ ਸਕੇ। ਜੇ ਤੁਸੀਂ ਬੱਚਾ ਨਹੀਂ ਵੀ ਦੇਖਿਆ ਜਾਂ ਤੁਹਾਡੀ ਪਹੁੰਚ ਨਹੀਂ ਆਇਆ ਤਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਮੇਰੀ ਗੱਲ ਸੁਣ ਕੇ ਕਿ ਜਿੰਨੀ ਵੀਡੀਓ ਸ਼ੇਅਰ ਹੋਊਗੀ, ਕੀ ਪਤਾ ਵੀ ਬੱਚਾ ਉਹ ਵੀਡੀਓ ਉੱਥੇ ਤਾਈਂ ਪਹੁੰਚ ਜਾਵੇ ਜਿੱਥੇ ਬੱਚਾ ਹੋਵੇ, ਤੇ ਉਹ ਛੇਤੀ ਤੋਂ ਛੇਤੀ ਉਹਨਾਂ ਨੂੰ ਬੱਚਾ ਮਿਲ ਸਕੇ। ਤੇ ਹੋਰ ਮੈਂ ਤੁਹਾਨੂੰ ਕੀ ਕਹਾਂ ਵੀ ਉਹ ਤਾਂ ਹੁਣ ਮਾਂ ਹੀ ਜਾਣਦੀ ਵੀ ਉਹਨੂੰ ਕਿੰਨਾ ਦੁੱਖ ਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰੀ ਇੰਨੀ ਬੇਨਤੀ ਜ਼ਰੂਰ ਕਬੂਲ ਕਰਿਓ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।
ਫੋਟੋ ਦਿਖਾ ਦਿਓ ਮਾੜੀ ਜਿਹੀ ਇੱਕ ਵਾਰੀ ਵਿੱਚ ਉਦਾਂ ਦੀ।
ਇਹ 10 ਸਾਲਾਂ ਦਾ ਆ ਬੱਚਾ, ਜਿੱਦਾਂ ਮਤਲਬ ਨੀਰਜ ਇਹਦਾ ਨਾਂ ਆ। ਤੇ ਚਿੱਟੇ ਇਹ ਉਦਣ ਕੇ ਕੱਪੜੇ ਕਿਹੜੇ ਰੰਗ ਦੇ ਪਾਏ ਸੀ? ਹਾਂ, ਬਲੈਕ ਪਾਏ, ਕਾਲੇ ਰੰਗ ਦੇ ਕੱਪੜੇ ਪਾਏ ਸੀਗੇ। ਇਹ 4 ਦਿਨ ਹੋ ਗਏ ਜਿੱਦਾਂ।
ਸਿਰ ਤੇ ਰੁਮਾਲ ਵੀ ਬੰਨ੍ਹਿਆ ਸੀ।
ਰੁਮਾਲ ਵੀ ਸਿਰ ਤੇ ਬੰਨ੍ਹਿਆ ਸੀ। ਛਬੀਲ ਦੀ ਸੇਵਾ, ਛਬੀਲ ਲੱਗੀ ਸੀਗੀ ਸਾਡੇ ਪਿੰਡ ਛਬੀਲ, ਤੇ ਉੱਥੇ ਜਿੱਦਾਂ ਮਤਲਬ ਸੇਵਾ ਕਰਦਾ ਸੀ, ਗਾਂਹ ਨੂੰ ਚੱਲ ਗਿਆ। ਤੇ ਤੁਸੀਂ ਜ਼ਰੂਰ ਇਹਨੂੰ ਜਿੱਦਾਂ ਵੀ ਤੁਹਾਨੂੰ ਮਿਲਿਆ ਜਾਂ ਕੋਈ ਤੁਹਾਨੂੰ ਇਹਦੀ ਕੋਈ ਵੀ ਸੂਚਨਾ ਮਿਲਦੀ ਆ ਤਾਂ ਮੇਰੇ ਨੰਬਰ 8437913473 ਤੇ ਜ਼ਰੂਰ ਸੰਪਰਕ ਕਰਿਓ। ਧੰਨਵਾਦ।